ਬਹੁਤ ਰਸ਼ ਹੁੰਦਾ ਯਾਰ ਨਵੇਂ ਬੱਸ ਸਟੈਂਡ ਲਾਗੇ ਨਾ, ਬਹੁਤ ਜ਼ਿਆਦਾ। ਇਹ ਪੰਜਾਬੀ AGM ਮਾਲ ਹੈਗਾ Gurdaspur ਦਾ। ਇਹ ਚੀਜ਼ਾਂ ਸਾਰੀਆਂ ਰੋਡ ਤੇ ਆ। V2 ਦੇਖੋ। ਹੁਣ ਠੀਕ ਹੈ, ਸੋਹਣੀ ਲੱਗਣ ਡਈ ਹੁਣ ਹੁੱਡੀ। ਜਾਦੂ ਬੜਾ ਚੌਂਕ ਹੈਗਾ ਸ਼੍ਰੀ ਹਨੂੰਮਾਨ ਚੌਂਕ, ਇਹ ਵੀ ਕਾਫੀ ਫੇਮਸ ਹੈਗਾ ਜੀ, ਕਾਫੀ। ਤੋਂ ਸਿੱਧੇ ਚੱਲ ਗਿਆ ਬਟਾਲੇ ਨੂੰ, ਬਟਾਲਾ ਅੰਮ੍ਰਿਤਸਰ ਇਹ ਵਾਲੀ ਸਾਈਡ ਚੱਲ ਗਿਆ, ਡੇਰਾ ਬਾਬਾ ਨਾਨਕ, ਕਲਾਨੌਰ, ਕਾਹਨੂੰਵਾਨ ਰੋਡ ਤੇ ਆਪਣਾ ਸਟੂਡੀਓ ਵੀ ਹੈਗਾ, ਟੈਟੂ ਸਟੂਡੀਓ। ਇਹ ਦੇਖੋ ਜੂਡੀਓ ਹੈਗਾ। ਇਹ ਨਵਾਂ ਚੌਂਕ ਬਣਿਆ ਹੈ ਟੈਂਕ ਚੌਂਕ, ਕਾਫੀ ਫੇਮਸ ਹੋ ਗਿਆ ਇਹ ਵੀ। ਇਹ ਪੰਜਾਬੀ ਹੋਇਆ Gurdaspur ਦਾ ਫੇਮਸ ਜਹਾਜ਼ ਚੌਂਕ। ਇਹ ਜਹਾਜ਼ ਦੇ ਵਿੱਚ ਨਾ ਇਹਨੂੰ ਝੂਟਾ ਦਵਾਉਣਾ ਹੁਣ ਕਿਸੇ ਦਿਨ ਬਿਠਾ ਕੇ। ਪੰਜਾਬੀਓ ਇੱਕ ਹੋਰ ਹੈ ਚੌਂਕ ਹੈਗਾ Gurdaspur ਦਾ, ਭਾਈ ਲਾਲੋ ਜੀ। ਇਹ ਹੈਗਾ ਪੁਰਾਣਾ ਬੱਸ ਸਟੈਂਡ ਪੰਜਾਬੀਓ। ਇਹਦੇ ਲਗਭਗ ਸੁੰਨਾ ਆ, ਗੱਡੀਆਂ, ਟ੍ਰੈਫਿਕ। ਜੇਲ੍ਹ ਰੋਡ ਨੂੰ ਰਸਤਾ ਗਿਆ ਏ, ਟ੍ਰੈਫਿਕ ਬਹੁਤ ਹੁੰਦੀ ਹੈ। ਅੰਕਲ ਹੁਣੇ ਇੱਥੇ ਕਾਫੀ ਡਿਊਟੀ ਦਿੰਦੇ ਆ ਰੋਜ਼ ਡੇਲੀ। ਸਾਰੀਆਂ ਤੁਹਾਨੂੰ ਚੀਜ਼ਾਂ ਦਿਖਾਉਂਦੇ ਆ। ਜੇ ਤੁਹਾਨੂੰ ਨਹੀਂ ਪਤਾ ਸਿਟੀ Gurdaspur 'ਚ ਕਿਹੜੀ ਚੀਜ਼ ਕਿੱਧਰ ਪੈਂਦੀ ਹੈ, ਆਪਣੀ ਵੀਡੀਓ ਵੇਖ ਕੇ ਤੁਸੀਂ ਆ ਸਕਦੇ ਹੋ। ਠੀਕ ਆ ਪੰਜਾਬੀਓ, ਇਹ ਤੁਹਾਡਾ ਸਿਟੀ ਥਾਣਾ ਆ, ਸਦਰ ਥਾਣਾ ਅੱਗੇ ਆ। ਇੱਕ ਇੱਥੇ ਬਰਗਰ ਲਾਉਂਦਾ ਬਾਈ, ਇੱਕ ਨੰਬਰ ਬਰਗਰ ਬਣਾਉਂਦਾ, ਉਹ ਖਾ ਕੇ ਦੇਖਿਓ। ਕਟਿੰਗ ਕਰਕੇ ਐਨ ਪਲੇਟ ਦੇ ਵਿੱਚ ਪਾ ਕੇ ਦੇਣੀ ਉਹਨੇ। ਦਰੰਗੜਾ ਰੋਡ ਚੱਲ ਗਿਆ ਇੱਧਰ ਨੂੰ, ਤੇ ਇਹ ਇੱਧਰ ਨੂੰ ਬ੍ਰਹਮਪੁਰ ਰੋਡ ਵੀ ਪੈ ਜਾਂਦਾ। ਹਾਂਜੀ, ਕੀ ਹਾਲ ਚਾਲ ਪੰਜਾਬੀਓ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਘੈਂਟ ਹੋਵੋਗੇ। ਬਾਕੀ ਅੱਜ ਦਾ Vlog ਆਪਾਂ ਸਟਾਰਟ ਕਰਦੇ ਹਾਂ। ਫਿਲਹਾਲ ਆਪਾਂ ਹੈਗੇ ਹਾਂ ਬੱਸ ਸਟੈਂਡ ਲਾਗੇ, ਤੇ ਅੱਜ ਆਪਾਂ ਤੁਹਾਨੂੰ ਪੂਰੇ Gurdaspur ਦਾ ਚੱਕਰ ਲਾਉਂਦੇ ਹਾਂ, ਗੇੜੀ ਛੜੀ ਮਾਰਦੇ ਹਾਂ ਤੇ ਘੈਂਟ ਜਿਹਾ Vlog ਬਣਾਉਂਦੇ ਹਾਂ। ਬਾਕੀ ਚਲੋ ਫਿਰ ਚਲੀਏ Vlog ਬਣਾਉਣ। ਓਏ ਤੂੰ ਤੇ ਇੱਥੇ ਰਹਿ ਗਈ ਆ, ਚੱਲ ਆ ਤੈਨੂੰ ਵੀ ਨਾਲ ਲੈਣਾ ਨਾ।
हम नहीं जाएगा।
ਤੂੰ ਜਾਏਗਾ ਬੇਟਾ। ਪੰਜਾਬੀ ਉਹ ਬੰਦਾ ਤੇ ਇੱਥੇ ਰਹਿ ਗਿਆ ਸੀ, ਇਹਨੂੰ ਵੀ ਨਾਲ ਹੀ ਲਾਣਾ ਆਪਾਂ।
ਹੈਲੋ ਗਾਇਸ ਵੀਰੇ, ਹੈਲੋ ਗਾਇਸ, ਠੀਕ ਠਾਕ ਜੋ?
ਇਹਨੂੰ
5 ਵਜੇ ਆ, ਬੁਖਾਰ ਬਖੂਰ ਤੇ ਨਹੀਂ ਆਇਆ ਮੇਰੇ ਵਾਂਗੂ?
ਇਹਨੂੰ ਮੈਂ ਲੈ ਕੇ ਆਇਆ, ਠੰਡ ਜ਼ਿਆਦਾ ਲੱਗਣ ਡਈ, ਇਹਨੂੰ ਮੈਂ ਆਪਣੀ ਹੁੱਡੀ ਪਵਾ ਦੀ ਆ।
ਉਹ ਠੰਡ ਜ਼ਿਆਦਾ ਲੱਗਦੀ ਪਈ ਕਿਉਂਕਿ
ਹੁਣ ਠੀਕ ਆ, ਸੋਹਣੀ ਲੱਗਣ ਡਈ ਹੁਣ ਹੁੱਡੀ। ਜਾਦੂ। ਚੱਲ ਚਲੀਏ। ਚਲੋ ਵੀ ਪੰਜਾਬੀਓ, ਤੁਹਾਨੂੰ Gurdaspur ਦੀ ਗੇੜੀ ਸ਼ੇੜੀ ਮਰਾਉਂਦੇ ਆ।
ਇਹ ਪੰਜਾਬੀ ਆਪਾਂ ਪਹੁੰਚ ਗਏ ਆ Gurdaspur ਦੇ ਬੱਸ ਸਟੈਂਡ। ਬਾਕੀ ਯਾਰ ਅੱਜ ਨਾ ਠੰਡ ਬਹੁਤ ਜ਼ਿਆਦਾ ਹੈਗੀ ਆ। ਇਸ ਟਾਈਮ ਵੀ ਦੁਪਹਿਰ
ਲਾਲ ਰੰਗ ਹੋ ਗਿਆ Gurdaspur ਨੂੰ, ਲਾਲ ਰੰਗ ਹੋਇਆ ਪੂਰਾ।
ਦੇ 3 ਵਜੇ ਆ ਤੇ ਮੇਰੇ ਹੱਥ ਪੂਰੇ ਫਰੀਜ਼ ਹੋ ਗਏ, ਇੰਨਾ ਠੰਡ ਲੱਗਣ ਦੀ ਕੋਈ ਹਿਸਾਬ ਨਹੀਂ ਆ।
ਲਾਲ ਰੰਗ ਦਿਖਾਓ, ਲਾਲ ਰੰਗ Gurdaspur ਦੀ ਨਿਸ਼ਾਨੀ ਹੁਣ।
ਕਿਹੜਾ ਲਾ ਰੰਗ?
ਉਹ ਉੱਤੇ ਬਣਿਆ ਜਿਹੜਾ
ਹਾਂ ਪੰਜਾਬੀ ਉਹ ਨਵਾਂ ਬਣਿਆ ਜੀ ਬੱਸ ਸਟੈਂਡ ਦਾ, ਉਹ ਉੱਪਰ ਵਾਲਾ ਜਿਹੜਾ ਬਣੇ ਦਾ।
ਤੇ ਲਾਲ ਰੰਗ ਹੀ ਹੋ ਗਿਆ ਜੀ।
ਬਾਕੀ ਪੰਜਾਬੀਓ ਕਮੈਂਟ ਕਮੁੰਟ ਕਰਕੇ ਦੱਸ ਦਿਆ ਕਰੋ ਕਿਵੇਂ ਤੁਹਾਨੂੰ ਬਲੌਗ ਚਾਹੀਦੇ ਹੁੰਦੇ ਨੇ। ਬੰਦਾ ਕਮੈਂਟ ਕਰਕੇ ਦੱਸ ਦਿੰਦਾ ਏ, ਜਿੱਦਾਂ ਤੁਸੀਂ ਕਮੈਂਟ ਕਰੋਗੇ ਆਪਾਂ ਉੱਦਾਂ ਦੇ ਬਲੌਗ ਬਣਾਵਾਂਗੇ। ਫਿਲਹਾਲ ਆਪਾਂ ਬੱਸ ਸਟੈਂਡ ਹੈਗੇ ਆ Gurdaspur.
ਇਹ ਹੈ ਬੱਸ ਸਟੈਂਡ।
ਇੱਥੋਂ ਦੀ ਰੌਣਕ ਸੌਣਕ ਤੁਸੀਂ ਦੇਖ ਸਕਦੇ ਹੋ। ਬਹੁਤ ਰਸ਼ ਹੁੰਦਾ ਯਾਰ ਨਵੇਂ ਬੱਸ ਸਟੈਂਡ ਲਾਗੇ ਨਾ, ਬਹੁਤ ਜ਼ਿਆਦਾ। ਤੁਹਾਨੂੰ ਪੁਰਾਣਾ ਬੱਸ ਸਟੈਂਡ ਵੀ ਦਿਖਾਉਂਦੇ ਆ, ਸੁੰਨਾ ਪਿਆ ਏ ਉਹ। ਜਿੱਦਾਂ
ਉੱਥੇ ਨਾ ਉਹ ਲੱਗਦੀਆਂ ਹੁਣ ਸ਼ਾਇਦ ਉੱਪਰ
ਕੀ ਲੱਗਦਾ, ਕੁਛ ਨਹੀਂ ਲੱਗਦਾ ਉੱਥੇ।
ਲੱਗਦੀਆਂ ਰਾਤ ਦੇ ਟਾਈਮ ਸ਼ਾਇਦ।
ਕਦੀ ਕਿਤੇ ਲੱਗਦੀਆਂ ਹੋਊਗੀਆਂ, ਮੈਂ ਤੇ ਜਦੋਂ ਵੇਖਿਆ ਖਾਲੀ ਵੇਖਿਆ।
ਨਵੀਂ ਏਜੰਸੀ ਖੁੱਲੀ ਉਹ, ਨਵੀਂ ਏਜੰਸੀ ਖੁੱਲੀ ਇੱਥੇ ਐਕਟਿਵਾ ਦੀ, ਜਿਹੜੀ ਮੈਨੂੰ ਆਉਂਦੀ ਨਹੀਂ।
ਕਿਹੜੀ ਏਜੰਸੀ? ਅੱਛਾ ਹਾਂ ਠੀਕ ਆ,
ਪਹਿਲੇ ਮੈਂ ਸੋਚਦੀ ਹੁੰਦੀ ਸੀ ਨਾ ਉੱਪਰ ਏਦਾਂ ਹੀ ਲੰਘਣ ਵਾਸਤੇ ਰਸਤਾ ਬਣਾਇਆ, ਪਰ ਮੈਂ ਕਿਹਾ ਸਾਡੇ ਪੁੱਲ ਕਿਉਂ ਬਣਾਤਾ? ਇੱਕ ਦਿਨ ਟ੍ਰੇਨ ਲੰਘਦੀ ਪਈ, ਫਿਰ ਮੈਨੂੰ ਪਤਾ ਲੱਗਾ ਉੱਪਰੋਂ ਟ੍ਰੇਨ ਲੰਘਦੀ ਆ।
ਬਸ ਠੀਕ ਆ। ਬਾਕੀ ਪੰਜਾਬੀਓ ਲੋਹੜੀ ਆ ਗਈ ਆ, ਕਿਹੜੇ ਕਿਹੜੇ ਪਤੰਗ ਚਾੜ੍ਹਦੇ ਆ, ਪਤੰਗਾਂ ਦਾ ਕਿਹਨੂੰ ਕਿਹਨੂੰ ਸ਼ੌਂਕ ਹੈਗਾ ਦੱਸਿਓ ਕਮੈਂਟ ਕਰਕੇ।
ਸਾਰਿਆਂ ਨੂੰ ਹੈਪੀ ਲੋਹੜੀ।
ਤੂੰ ਚਾੜ੍ਹਨੀ ਨੀ ਪਤੰਗ?
ਆਹੋ, ਮੈਂ ਹੈ ਹੀ ਮੁੰਡਾ ਤੇ
ਸ਼ਿਕੂ ਬਸ ਠੀਕ ਆ।
ਜੈਂਡਰ 'ਚ ਫਰਕ ਪਿਆ ਬਸ ਥੋੜਾ ਬਹੁਤਾ ਹੈ।
ਟ੍ਰੈਫਿਕ ਦੇ ਕਿੰਨੀ ਅੱਜ ਸਿਰ।
ਓਹੋ, ਬੱਲੇ ਬੱਲੇ, ਇਹ ਲੋਹੜੀ ਮਨਾਉਣ ਡੇ ਆ ਗੱਡੀਆਂ ਦੇ ਵਿੱਚ।
ਬਸ ਇਹ ਪਹੁੰਚ ਗਿਆ ਪੰਜਾਬੀ ਆਪਾਂ ਗੁਫਾ ਮਣੀ ਮਹੇਸ਼ ਵਾਲੀ।
ਉੱਥੇ ਬਸ ਲਾਈਟਾਂ ਨਹੀਂ ਹੈਗੀਆਂ।
ਸਿਲੰਡਰ ਤੇ ਨਹੀਂ ਮੁੱਕੇ ਦਾ ਤੁਹਾਡੇ ਘਰੇ?
ਨਹੀਂ ਨਹੀਂ,
ਮੁੱਕਿਆ ਤੇ ਲਾਇਆ ਚੱਕ ਕੇ।
ਆਪਾਂ ਸਿਲੰਡਰ ਬਾਲਦੇ ਹੀ ਨਹੀਂ ਤੇ ਆਪਾਂ ਚੁੱਲ੍ਹੇ ਤੇ ਰੋਟੀ ਬਣਾਉਂਦੇ ਹਾਂ।
ਕੀ ਬੋਲਦੇ ਹੋ? ਅੱਛਾ, ਟ੍ਰੈਫਿਕ ਹੀ ਬਹੁਤ ਆ ਪੰਜਾਬੀ, ਉਹ ਕਿੱਧਰ ਫਸ ਗਏ ਆਪਾਂ ਆ ਕੇ। ਚਲੋ ਟ੍ਰੈਫਿਕ ਕੱਢ ਕੇ ਅੱਗੇ ਮਿਲਦੇ ਆ। ਪੰਜਾਬੀਓ ਇੱਕ ਹੋਰ ਹੈ ਚੌਂਕ ਹੈਗਾ Gurdaspur ਦਾ, ਭਾਈ ਲਾਲੋ ਜੀ। ਇਹ ਵੀ ਚੌਂਕ ਨਵਾਂ ਹੀ ਬਣਿਆ ਤੇ ਫੇਮਸ ਹੋ ਰਿਹਾ ਹੈ ਕਾਫੀ। ਬਾਕੀ ਹੁਣ ਆਪਾਂ ਇੱਧਰੋਂ ਪਾਉਂਦੇ ਹਾਂ ਹਨੂੰਮਾਨ ਚੌਂਕ ਨੂੰ। ਹਨੂੰਮਾਨ ਚੌਂਕ ਦੇ ਨਜ਼ਾਰੇ ਤੁਹਾਨੂੰ ਦੱਸਦੇ ਆ। ਇੱਥੇ ਵੀ ਕਾਫੀ ਰੌਣਕ ਹੁੰਦੀ ਹੈ ਇਸ ਟਾਈਮ।
ਮੈਂ ਤੁਹਾਡੇ ਨਾਲ ਕਿਉਂ ਆਈ?
ਕਿਉਂ ਆਈ ਅੱਜ ਮੇਰੇ ਨਾਲ?
ਮੈਂ ਆਈ ਹੀ कि आप लोग मुझे शॉपिंग करवाओगे।
ਅੱਛਾ,
जहर खाने का पैसा नहीं है तो जा रे जा। यार तू कुछ।
ਕੀ ਸ਼ੋਪਿੰਗ ਕਰਨੀ ਹੈ?
हाँ, एक तो गाइस हमने लेनी थी जैकेट लेदर की, बहुत पसंद आई थी हमें, एक लड़की ने पहनी हुई देखी थी, लेनी है।
ਅੱਛਾ, ਕਿਹਦੇ ਲਈ ਲੈਣੀ ਹੈ?
हाँ,
ਇਹ ਪੰਜਾਬੀ AGM ਮਾਲ ਹੈਗਾ Gurdaspur ਦਾ।
ਇਹ ਚ ਹੋਟਲ ਵੀ ਬਣ ਗਿਆ ਉੱਪਰ।
ਹਾਂ, ਇੱਥੇ ਸਿਨੇਮਾ ਤੁਸੀਂ ਮੂਵੀ ਮਾਵੀ ਦੇਖ ਸਕਦੇ ਹੋ।
ਤੇ ਜੇ ਰਹਿਣਾ ਹੋਵੇ ਤਾਂ ਰਹਿ ਵੀ ਸਕਦੇ ਆ।
ਹਾਂ, ਉਹ ਤੁਹਾਡੀ ਮਰਜ਼ੀ ਹੈ। ਬਾਕੀ ਇਹ ਵਾਲਾ ਚੌਂਕ ਹੈਗਾ ਸ਼੍ਰੀ ਹਨੂੰਮਾਨ ਚੌਂਕ, ਇਹ ਵੀ ਕਾਫੀ ਫੇਮਸ ਹੈਗਾ ਜੀ, ਕਾਫੀ।
ਤੁਹਾਡੀ ਮਰਜ਼ੀ। ਕਾਫੀ ਜ਼ਿਆਦਾ।
ਹੁਣ ਤੁਹਾਨੂੰ ਆਪਾਂ ਕਿਹੜਾ ਚੌਂਕ ਦਿਖਾਣਾ?
ਮੈਂ ਟੋਪੀ ਕੀਤੀ।
ਬਸ ਠੀਕ ਆ। ਇੱਧਰੋਂ ਪੰਜਾਬੀ ਹੁਣ ਤੁਹਾਨੂੰ ਆਪਾਂ ਦੂਜਾ ਜਹਾਜ਼ ਚੌਂਕ ਦਿਖਾਉਂਦੇ ਹਾਂ। ਪੂਰੇ Gurdaspur ਦੀ ਗੇੜੀ ਮਾਰਦੇ ਹਾਂ ਅੱਜ ਆਪਾਂ, ਸਾਰੀਆਂ ਚੀਜ਼ਾਂ ਦਿਖਾਉਂਦੇ ਤੁਹਾਨੂੰ। ਚਲੋ ਚਲੇ ਮਿੱਤਵਾ ਇਨ ਟੁੱਟੇ ਮੂਟੇ ਰੋੜੋਂ ਪੇ।
Gurdaspur ਕੇ ਰੋਡ
ਕੱਢ ਲਾ ਕੱਢ ਲਾ ਮੜੂਤੀ ਵਾਲਿਆ, ਇੰਨੀ ਹੌਲੀ ਜਾਣ ਡਿਆ ਜੀ। ਤੂੰ ਲਗਭਗ Gurdaspur ਸਾਰਾ ਹੀ ਘੁੰਮ ਲਿਆ ਨਾ ਹੁਣ। ਇਹਨੂੰ ਬੜਾ ਘੁਮਾਇਆ ਪੰਜਾਬੀ ਉੱਥੇ ਮੈਂ, DINANAGAR, ਪਠਾਨਕੋਟ, ਬਹੁਤ ਘੁਮਾਇਆ, ਬਹੁਤ ਜ਼ਿਆਦਾ।
ਜਦੋਂ ਦੇ ਆਪਾਂ ਉਹਨਾਂ ਦਾ ਰਿਲੇਸ਼ਨ ਚ ਆਏ ਆ ਜਾਂ ਰਿਲੇਸ਼ਨ ਤੋਂ ਪਹਿਲਾਂ ਕਿੰਨਾ ਆਪਾਂ ਫਿਰੇ ਆ, ਕਿੰਨਾ ਜ਼ਿਆਦਾ
ਹਾਂ, ਰਿਲੇਸ਼ਨ ਤੋਂ ਪਹਿਲਾਂ ਕਿੱਦਾਂ ਫਿਰ ਲਿਆ ਤੂੰ ਕਹਿਣ ਦੀ?
ਫਿਰੇ ਨੀ ਆਪਾਂ।
ਅੱਛਾ ਅੱਛਾ, ਠੀਕ ਹੈ, ਸੌਰੀ ਸੌਰੀ, ਜਦੋਂ ਫਰੈਂਡ ਹੁੰਦੇ ਸੀਗੇ।
ਨਹੀਂ ਆਏ ਸੀ ਫਰੈਂਡ ਸੀ।
Okay baby okay.
ਆਪਾਂ ਕਿੰਨਾ ਫਿਰੇ ਆ।
ਇਹ ਪੰਜਾਬੀ ਹੋਇਆ Gurdaspur ਦਾ ਫੇਮਸ ਜਹਾਜ਼ ਚੌਂਕ। ਇਹ ਜਹਾਜ਼ ਦੇ ਵਿੱਚ ਨਾ ਇਹਨੂੰ ਝੂਟਾ ਦਵਾਉਣਾ ਹੁਣ ਕਿਸੇ ਦਿਨ ਬਿਠਾ ਕੇ।
ਆਹੋ, ਉਹ ਇੱਥੇ ਪੰਛੀ ਬੈਠੇ ਤੇ
ਇੱਕ ਹੋਰ ਫੇਮਸ ਚੀਜ਼ ਹੈਗੀ ਇੱਧਰ ਪੰਜਾਬੀ, ਉਹ ਜਹਾਜ਼ ਚੌਂਕ ਤੋਂ ਨਾ ਜਿਹੜਾ ਸਿੱਧਾ ਰੋਡ ਗਿਆ ਆ, ਉਧਰ ਹੈਗੀ ਆ ਇੱਕ ਪਾਰਕ, ਫਿਸ਼ ਪਾਰਕ ਉਹਦਾ ਨਾਮ ਆ। ਉਸ ਪਾਰਕ ਦੇ ਵਿੱਚ ਵੀ ਤੁਸੀਂ ਘੁੰਮਣ ਜਾ ਸਕਦੇ ਹੋ।
ਆਹ ਵੇਖੋ, ਇੱਥੇ ਮੈਂ ਕਿਹਾ ਨਾ ਸਲੀਪਰ ਲੱਗਦੀਆਂ ਹੋਣੀਆਂ।
ਇਹ ਹੈਗਾ ਪੁਰਾਣਾ ਬੱਸ ਸਟੈਂਡ ਪੰਜਾਬੀ। ਉਹ
ਆਹ ਸਲੀਪਰ ਲੱਗਦੀਆਂ ਸੀ।
ਸਲੀਪਰ ਲੱਗਦੀਆਂ ਬਟ ਇਹ ਪੱਕੀਆਂ ਥੋੜ੍ਹੀ, ਜਿੱਦਾਂ ਉੱਥੇ ਰਸ ਪਿਆ ਹੁੰਦਾ ਉਹ ਸਿਸਟਮ ਨਹੀਂ ਹੈਗਾ।
ਨਹੀਂ ਨਹੀਂ, ਰਾਤ ਦੇ ਟਾਈਮ ਵਿੱਚ ਲੱਗਦੀਆਂ।
ਇਹਦੇ ਲਗਭਗ ਸੁੰਨਾ ਆ, ਗੱਡੀਆਂ ਟ੍ਰੈਫਿਕ ਹੁੰਦੀ ਆ, ਸਿਰਫ ਲੋਕਾਂ ਨੇ ਪਾਰਕਿੰਗ ਬਣਾਈ ਹੋਈ ਆ ਸਮਝ ਕੇ।
ਜੈ ਬਾਬਾ ਜੀ।
ਇਹ ਪੁਰਾਣਾ ਬੱਸ ਸਟੈਂਡ ਹੈਗਾ ਪੰਜਾਬੀ ਉਹ। ਇਹ ਪੰਜਾਬੀ ਉਹ ਚੱਲ ਗਿਆ, ਕੀ ਕਹਿੰਦੇ ਆ, ਬੈਕ ਸਾਈਡ, ਬੱਸ ਸਟੈਂਡ ਦੇ ਬੈਕ ਸਾਈਡ ਚੱਲ ਗਿਆ ਰਸਤਾ। ਉਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ, ਇਹ Gurdaspur ਦਾ ਹੈਗਾ ਜੇਲ੍ਹ ਰੋਡ ਨੂੰ ਰਸਤਾ ਗਿਆ ਏ। ਇਹ ਮੇਨ ਚੌਂਕ ਆ, ਇੱਥੋਂ ਬੱਸ ਸਟੈਂਡ ਨੂੰ ਵੀ ਰਸਤਾ ਆ ਜਾਂਦਾ ਤੇ DINANAGAR ਨੂੰ ਵੀ ਰਸਤਾ ਪੈ ਜਾਂਦਾ ਤੇ ਮੇਨ ਬਾਜ਼ਾਰ ਨੂੰ ਵੀ ਰਸਤਾ ਪੈ ਜਾਂਦਾ ਤੇ ਬਟਾਲੇ ਰੋਡ ਨੂੰ, ਸਾਰੇ ਰੋਡਾਂ ਨੂੰ ਇੱਧਰੋਂ ਰਸਤਾ ਪੈ ਜਾਂਦਾ। ਇੱਥੇ ਟ੍ਰੈਫਿਕ ਬਹੁਤ ਹੁੰਦੀ ਹੈ।
ਇਹ ਦੇਖੋ ਅੰਕਲ ਕਹਿੰਦੇ ਰਾਤ।
ਅੰਕਲ ਹੋਣੇ ਇੱਥੇ ਕਾਫੀ ਡਿਊਟੀ ਦਿੰਦੇ ਆ ਰੋਜ਼ ਡੇਲੀ। ਲਾਈਬ੍ਰੇਰੀ ਚੌਂਕ ਆ ਸ਼ਾਇਦ ਇੱਥੇ, ਮਤਲਬ ਪੁਰਾਣਾ ਹੋਸਪਿਟਲ ਹੁੰਦਾ ਸੀ ਤੇ ਇੱਥੇ ਕਾਫੀ ਦੁਕਾਨਾਂ ਹੈਗੀਆਂ ਨੇ, ਮੈਡੀਕਲ ਸਟੋਰ ਹੈਗੇ ਨੇ। ਬਾਕੀ ਇਹ ਪੁਲਿਸ ਸਟੇਸ਼ਨ ਹੈਗਾ, ਇਹ ਸਦਰ ਥਾਣਾ, ਇਹ ਤੁਹਾਡੇ ਸਾਹਮਣੇ ਆਉਣ ਵਾਲਾ ਹੀ ਆ। ਤੇ ਇਹ ਡਾਕ ਘਰ ਹੈਗਾ ਏ। ਸਾਰੀਆਂ ਤੁਹਾਨੂੰ ਚੀਜ਼ਾਂ ਦਿਖਾਉਂਦੇ ਆ, ਜੇ ਤੁਹਾਨੂੰ ਨਹੀਂ ਪਤਾ ਸਿਟੀ Gurdaspur 'ਚ ਕਿਹੜੀ ਚੀਜ਼ ਕਿੱਧਰ ਪੈਂਦੀ ਹੈ, ਆਪਣੀ ਵੀਡੀਓ ਵੇਖ ਕੇ ਤੁਸੀਂ ਆ ਸਕਦੇ ਹੋ। ਠੀਕ ਆ ਪੰਜਾਬੀਓ, ਇਹ ਥਾਣਾ ਹੈਗਾ ਪੰਜਾਬੀ ਸਿਟੀ ਥਾਣਾ। Gurdaspur 'ਚ ਦੋ ਥਾਣੇ ਆ, ਇੱਕ ਸਿਟੀ ਥਾਣਾ ਉਹ ਸੋਰੀ ਇੱਕ ਸਦਰ ਥਾਣਾ, ਦੋ ਥਾਣੇ ਆ। ਇਹ ਤੁਹਾਡਾ ਸਿਟੀ ਥਾਣਾ ਆ, ਸਦਰ ਥਾਣਾ ਅੱਗੇ ਆ। ਮੈਂ ਪਹਿਲਾਂ ਸ਼ਾਇਦ ਗਲਤ ਬੋਲਤਾ ਸੀਗਾ, ਬਟ ਸਿਟੀ ਥਾਣਾ ਸਦਰ ਅੱਗੇ ਆ, ਉਹ ਦੂਸਰੇ ਰੋਡ 'ਤੇ ਆ, ਹਰਦੋ ਸਨੀਆ ਰੋਡ 'ਤੇ। ਬਾਕੀ ਪੰਜਾਬੀਓ ਇੱਥੇ ਨਾ ਇਹ ਰੋਡ ਦੇ ਉੱਤੇ ਨਾ ਥਾਣੇ ਦੇ ਲਾਗੇ ਬਿਲਕੁਲ ਇੱਕ ਇੱਥੇ ਬਰਗਰ ਲਾਉਂਦਾ ਬਾਈ, ਦੋ ਰੇਹੜੀਆਂ ਲੱਗੀਆਂ ਹੁੰਦੀਆਂ ਨੇ। ਜੇ ਤੁਸੀਂ ਇੱਧਰੋਂ ਜਾ ਰਹੇ ਹੋ ਜਿੱਧਰੋਂ ਆਪਾਂ ਜਾਂਦੇ ਪਏ ਆ, ਪਹਿਲੀ ਵਾਲੀ ਰੇਹੜੀ ਛੱਡ ਦੇਣੀ ਆ, ਦੂਸਰੀ ਵਾਲੀ ਇੱਕ ਨੰਬਰ ਬਰਗਰ ਬਣਾਉਂਦਾ, ਉਹ ਖਾ ਕੇ ਦੇਖਿਓ, ਕਟਿੰਗ ਕਰਕੇ ਐਨ ਪਲੇਟ ਦੇ ਵਿੱਚ ਪਾ ਕੇ ਦੇਣੀ ਉਹਨੇ। ਲਗਭਗ ਜਿੰਨੇ ਵੀ Gurdaspur ਦੇ ਲੋਕੀ ਹੈਗੇ ਉਹਨੇ ਇੱਥੇ ਜ਼ਰੂਰ ਖਾਧਾ ਹੋਣਾ ਇੱਥੋਂ ਬਰਗਰ, ਕਿਉਂਕਿ ਹੈ ਹੀ ਬਹੁਤ ਫੇਮਸ ਹੈ। ਇਹ ਤੇ ਇੱਕ ਇਹ ਰੇਹੜੀ ਆ, ਇੱਕ ਇਹ ਆ, ਇਹ ਵਾਲੀ ਰੇਹੜੀ 'ਤੇ ਆਇਓ ਕਿਤੇ।
ਇਹ ਵਾਲੀ, ਇਹ ਵਾਲੀ ਇਹ ਨਾ
ਇੱਥੇ ਹਾਲੀ ਵੀ ਦੇਖੋ ਕਿੰਨਾ ਰਸ ਪਿਆ। ਤੇ ਬਾਕੀ ਪੰਜਾਬੀ ਇਹ ਚੌਂਕ ਆ ਗਿਆ ਆਪਣਾ ਦਰੰਗਲਾ, ਦਰੰਗੜਾ ਰੋਡ ਚੱਲ ਗਿਆ ਇੱਧਰ ਨੂੰ, ਤੇ ਇਹ ਇੱਧਰ ਨੂੰ ਬ੍ਰਹਮਪੁਰ ਰੋਡ ਵੀ ਪੈ ਜਾਂਦਾ। ਤੇ ਇਹਦੀ ਮੱਛੀ ਮਾਰਕੀਟ ਹੈਗੀ ਆ ਇੱਥੋਂ ਦੀ। ਇੱਥੇ ਜੇ ਕਿਸੇ ਨੇ ਮੱਛੀ ਖਾਣੀ ਆ, ਫੇਮਸ ਹੈਗੀ ਆ ਇੱਥੇ ਦੀ, ਇਹ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਇੱਧਰ। ਇੱਥੇ ਤੁਸੀਂ ਆ ਸਕਦੇ ਹੋ, ਇੰਜੋਇਮੈਂਟ ਕਰ ਸਕਦੇ ਹੋ, ਖਾ ਪੀ ਸਕਦੇ ਹੋ। ਲਾਗੇ ਹਾਤਾ ਵੀ ਹੈਗਾ ਜੀ, ਠੇਕਾ ਵੀ ਹੈਗਾ ਜੀ, ਦੋਨੋਂ ਚੀਜ਼ਾਂ ਹੈਗੀਆਂ ਨੇ। ਉਸਤਾਦ ਕੁਛ ਖਾਣਾ ਖੁਣਾ ਤੇ ਨਹੀਂ?
ਅਭੀ ਨਹੀਂ
ਉਹ ਵੇਖੋ ਉਧਰੋਂ ਸਕੂਟੀ ਤੇ ਆਣ ਡੇ, ਉਹਨੇ ਬਾੜੀ ਖੋਲਤੀ, ਹੁਣ ਦੋਵੇਂ ਜਣੇ ਬੈਸਣ ਡੇ ਜੀ,
ਗਿਆ ਹੈ ਕਿ ਮੈਂ ਤਾਂ ਖਾਈ ਦੇ
ਇੱਕ ਦੂਜੇ ਦੀ ਗਲਤੀ ਕੱਢਣ ਦੇ, ਗਲਤੀ ਕੀਤੀ ਕਿੰਨੇ ਆ। ਹੁਣ ਕਿਹੜੇ ਚੌਂਕ ਰਹਿ ਗਏ ਆ? ਦੋ ਚੌਂਕ ਰਹਿ ਗਏ ਆ ਨਾ, ਇੱਕ ਆਪਣਾ ਮੇਨ ਚੌਂਕ ਰਹਿ ਗਿਆ ਸਾਡਾ ਲਾਗੇ ਵਾਲਾ ਗੰਡਾਸਾ ਚੌਂਕ, ਉਹ ਦਿਖਾਉਂਦੇ ਆ ਤੁਹਾਨੂੰ ਆਪਾਂ। ਪਰਸ਼ੂਰਾਮ ਚੌਂਕ ਉਹਦਾ ਨਾਮ ਆ, ਤੇ ਵੈਸੇ ਗੰਡਾਸਾ ਚੌਂਕ ਵੀ ਲੋਕੀ ਕਹਿ ਦਿੰਦੇ ਨੇ। ਤੇ ਇੱਕ ਟੈਂਕ ਚੌਂਕ ਹੈਗਾ, ਉਹ ਵੀ ਤੁਹਾਨੂੰ ਦਿਖਾ ਕੇ ਆਉਂਦੇ ਆ। ਬਾਕੀ ਪੰਜਾਬੀ ਇਹ ਰੋਡ 'ਤੇ ਬਹੁਤ ਟ੍ਰੈਫਿਕ ਹੁੰਦੀ ਯਾਰ। ਇਹ ਜਦੋਂ ਪਰਸ਼ੂਰਾਮ ਚੌਂਕ ਤੋਂ ਕਾਹਨੂੰਵਾਨ ਚੌਂਕ ਚੋਂ ਆਪਾਂ ਇੱਧਰ ਨੂੰ ਆਉਂਦੇ ਹਾਂ ਨਾ ਸਿਟੀ ਵਾਲੀ ਸਾਈਡ ਨੂੰ, ਬਹੁਤ ਜ਼ਿਆਦਾ ਟ੍ਰੈਫਿਕ ਮਿਲਦੀ ਹੈ, ਬਹੁਤ ਜ਼ਿਆਦਾ। ਪੰਜਾਬੀ ਉਹ ਇਹ ਹੈਗਾ ਬੀਟਾ ਸਪੀਡ ਇੱਕ ਸ਼ੋਪ ਆ, ਇਹਦੇ ਸਾਹਮਣੇ ਇਹ ਰੋਡ ਜਾਂਦਾ ਹਰਦੋ ਸਨੀਆ ਰੋਡ। ਇੱਧਰ ਨੂੰ ਵੀ ਪਿੰਡ ਪੁੰਡ ਕਾਫੀ ਪੈਂਦੇ ਨੇ, ਤੇ ਇੱਥੇ ਵੀ ਭਾਜੀ ਆ ਡਿਊਟੀ ਦੇ ਰਹੇ ਆ, ਡੇਲੀ ਇੱਥੇ ਡਿਊਟੀ ਦਿੰਦੇ ਨੇ ਤੇ ਵਧੀਆ ਆਪਣੀ ਜੋਬ ਕਰ ਰਹੇ ਆ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ। ਪੰਜਾਬ ਪੁਲਿਸ ਜਿੰਦਾਬਾਦ, ਵਧੀਆ ਕੰਮ ਕਰ ਰਹੀ ਆ। ਤੇ ਬਾਕੀ
ਇੰਨਾ ਮੈਂ Gurdaspur ਚ ਫਿਰੀ ਨਹੀਂ ਹੋਣੀ ਜਿੰਨਾ ਮੈਨੂੰ ਚੌਂਕਾਂ ਦੇ ਨਾਮ ਯਾਦ ਹੋ ਗਏ ਆ।
ਸਹੀ ਗੱਲ ਆ।
ਉਹ ਪੁੱਛੋ ਕਿੱਦਾਂ ਯਾਦ ਹੋਏ ਭਲਾ?
ਕਿਵੇਂ ਯਾਦ ਹੋਇਆ?
ਪੈਠਾਂ ਲਾ ਕੇ।
ਬਸ ਠੀਕ ਆ।
ਜਿੰਨਾ ਮੈਂ Gurdaspur ਚ ਘੁੰਮੀ ਆ।
ਇੱਥੇ ਟ੍ਰੈਫਿਕ ਹੁੰਦੀ ਬੜੀ ਆ ਤੇ ਬਾਕੀ ਇਥੋਂ ਟ੍ਰੈਫਿਕ ਚੋਂ ਕੱਢੀ ਆਪਾਂ ਬੁਲਟ ਆਪਣਾ ਤੇ ਮੇਨ ਚੀਜ਼ਾਂ ਤੁਹਾਨੂੰ ਦੋ ਕੁ ਰਹਿ ਗਈਆਂ ਜਿਹੜੀਆਂ ਦਿਖਾਉਂਦੇ ਆ, ਫਿਰ ਉਸ ਤੋਂ ਬਾਅਦ ਕੁਛ ਖਾਣੇ ਪੀਣੇ ਆਪਾਂ। ਇਹ ਪੰਜਾਬੀ ਹੁਣ ਮੇਨ ਚੌਂਕ ਆਉਣਾ, ਇੱਥੋਂ ਕਾਫੀ ਰਸਤੇ ਪੈਂਦੇ ਨੇ। ਇਹ ਚੌਂਕ ਦਾ ਨਾਮ ਹੈਗਾ ਪਰਸ਼ੂਰਾਮ ਚੌਂਕ। ਜਿਵੇਂ ਤੁਹਾਨੂੰ ਪਤਾ ਹੈ ਗੰਡਾਸਾ, ਇੱਥੇ ਗੰਡਾਸੇ ਲੱਗੇ ਹੋਏ ਨੇ, ਗੰਡਾਸਾ ਚੌਂਕ ਵੀ ਕਹਿ ਦਿੰਦੇ ਆ। ਇੱਥੋਂ ਸਿੱਧੇ ਚੱਲ ਗਿਆ ਬਟਾਲੇ ਨੂੰ, ਬਟਾਲਾ ਅੰਮ੍ਰਿਤਸਰ, ਇਹ ਵਾਲੀ ਸਾਈਡ ਚੱਲ ਗਿਆ ਡੇਰਾ ਬਾਬਾ ਨਾਨਕ, ਕਲਾਨੌਰ, ਸਾਰੀਆਂ ਚੀਜ਼ਾਂ ਇੱਧਰ ਨੂੰ ਪੈ ਜਾਂਦੀਆਂ ਨੇ। ਅਤੇ ਖੱਬੇ ਹੱਥ ਚੱਲ ਗਿਆ ਕਾਹਨੂੰਵਾਂ ਚੌਂਕ, ਉਹ ਕਾਹਨੂੰਵਾਂ ਰੋਡ। ਕਾਹਨੂੰਵਾਂ ਰੋਡ 'ਤੇ ਆਪਣਾ ਸਟੂਡੀਓ ਵੀ ਹੈਗਾ, ਟੈਟੂ ਸਟੂਡੀਓ, ਅਤੇ AK tattoo studio ਦਾ ਨਾਮ ਆ। ਅਤੇ ਬਾਕੀ ਪੰਜਾਬੀਓ ਇਹ ਰੋਡ ਤੋਂ ਚੱਲ ਗਿਆ ਬੱਬੇ ਵਾਲੀ, ਹਰਗੋਬਿੰਦਪੁਰ, ਸਾਰੇ ਚੀਜ਼ਾਂ ਇੱਧਰੋਂ ਪੈਂਦੀਆਂ ਨੇ। ਆਪਾਂ ਹੁਣ ਬਟਾਲੇ ਰੋਡ ਤੋਂ ਇੱਕ ਚੌਂਕ ਹੋਰ ਰਹਿ ਗਿਆ ਜਿਹੜਾ ਨਵਾਂ ਬਣਿਆ ਏ, ਉਹ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਇੱਥੇ ਪੈਟਰੋਲ ਪੰਪ ਇੱਕ ਇਹ ਹੈਗਾ, ਇੱਕ ਥੋੜ੍ਹਾ ਪਿੱਛੇ ਸੀਗਾ, ਇੱਕ ਹਨੂੰਮਾਨ ਚੌਂਕ 'ਚ। ਹਾਂਜੀ
ਘਪਲਾਬਾਜੀ ਕਰਦੇ ਤਾਂ ਮੈਂ ਤੁਹਾਡੇ ਨਾਲ ਘਪਲਾਬਾਜੀ ਨਹੀਂ ਕਰਦੀ ਕਈ ਵਾਰੀ, ਐਂ ਕਰਦੇ ਆ।
ਬਸ ਠੀਕ ਆ। ਬਾਕੀ ਪੰਜਾਬੀ ਉਹ ਜੂਡੀਓ ਹੋ ਗਿਆ, ਜਿਵੇਂ ਕਿ
ਇਧਰੋਂ ਵੀ ਖੁੱਲਾ ਨਾ ਸਮਾਰਟ ਸਮਾਰਟ।
V2, ਸਾਰੀਆਂ ਚੀਜ਼ਾਂ ਇਸੇ ਰੋਡ 'ਤੇ ਹੈਗੇ ਆ, ਬਟਾਲੇ ਰੋਡ 'ਤੇ। ਸਮਾਰਟ ਬਾਜ਼ਾਰ ਉਹ ਤੇ ਦੂਸਰੇ ਰੋਡ 'ਤੇ ਆ, ਡੇੜੇ ਵਾਲੇ ਰੋਡ 'ਤੇ ਖੁੱਲ੍ਹਿਆ ਉਹ।
ਕੀ ਸ਼ਾਇਦ ਹੋਰ। ਹਾਂ,
ਇਹ ਵਾਲੇ ਰੋਡ 'ਤੇ ਜੂਡੀਓ ਹੋ ਗਿਆ, ਵਿਸ਼ਾਲ ਹੋ ਗਿਆ ਅਤੇ V2 ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਏਜੰਸੀਆਂ ਹੋ ਗਈਆਂ ਜਿਵੇਂ ਕਿ ਸਕੂਟੀਆਂ ਦੀਆਂ, ਇਹ ਚੀਜ਼ਾਂ ਸਾਰੀਆਂ ਰੋਡ 'ਤੇ ਆ।
ਨਹੀਂ ਸਹੀ ਹੈ ਜਿੱਥੇ ਪਾਸੇ ਤੇ
V2 ਦੇਖੋ, ਜੂਡੀਓ ਵੀ ਦਿਖਾਉਂਦੇ ਤੁਹਾਨੂੰ।
ਹੈ ਨਹੀਂ ਤੇ ਮੈਂ ਸਹੀ ਆ।
ਸਾਰਾ ਘੁੰਮੇ ਦੇ ਆਪਾਂ ਯਾਰ A to Z ਬਹੁਤ ਜ਼ਿਆਦਾ, ਅੱਧ ਨਾਲੋਂ ਜ਼ਿਆਦਾ ਆਪਾਂ ਬਲੌਗ ਹੀ ਨਹੀਂ, ਅੱਧ ਨਾਲੋਂ ਜ਼ਿਆਦਾ ਆਪਾਂ ਬਲੌਗ ਹੀ ਨਹੀਂ ਬਣਾਉਂਦੇ। ਇਹ ਦੇਖੋ ਜੂਡੀਓ ਹੈਗਾ, ਸਭ ਕੁਛ ਤੁਹਾਨੂੰ A to Z ਇਸੇ ਵੀਡੀਓ 'ਚ ਮਿਲ ਜਾਣਾ ਪੰਜਾਬੀਓ। ਬਾਕੀ ਇੱਕੋ ਚੌਂਕ ਰਹਿ ਗਿਆ ਏ, ਉਹ ਤੁਹਾਨੂੰ ਆਪਾਂ ਸਪੈਸ਼ਲ ਦਿਖਾਉਣ ਲਈ ਜਾ ਰਹੇ ਹਾਂ। ਅਤੇ ਬਾਕੀ ਯਾਰ ਅਗਰ ਆਪਣੇ ਬਲੌਗ ਵਧੀਆ ਲੱਗਦੇ ਨੇ, ਵੀਡੀਓ ਨੂੰ ਸ਼ੇਅਰ ਸ਼ੂਰ ਕਰਿਆ ਕਰੋ ਆਪਣੇ ਫਰੈਂਡਾਂ ਤੱਕ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਹੋਰ ਮੋਟੀਵੇਟ ਹੋਈਏ ਅਤੇ ਹੋਰ ਘੈਂਟ ਘੈਂਟ ਬਲੌਗ ਬਣਾਈਏ। ਥੋੜ੍ਹਾ ਪਿਆਰ ਮਿਲੂਗਾ, ਸਪੋਰਟ ਮਿਲੂਗੀ, ਫੇਰ ਹੀ ਆਪਾਂ ਹੋਰ ਕੰਮ ਕਰਾਂਗੇ ਵਧੀਆ ਤੋਂ ਵਧੀਆ। ਬਾਕੀ ਆਪਣੀ ਕੋਸ਼ਿਸ਼ ਹੁੰਦੀ ਆ ਜਿੰਨਾ ਆਪਾਂ ਹੋ ਸਕੇ ਕਰਦੇ ਹਾਂ। ਅੱਜ ਠੰਡ ਬਹੁਤ ਜ਼ਿਆਦਾ ਹੈਗੀ ਆ ਨਾ ਉਸਤਾਦ।
ਪਰ ਤਾਂ ਹੀ ਸੁਣਨਾ ਬੈਠਾ ਤੂੰ।
ਬਸ ਠੀਕ ਆ, ਅੱਜ ਐਨਰਜੀ ਘੱਟ ਆ ਨਾ ਤੇਰੇ 'ਚ, ਬੋਲ ਨਹੀਂ ਰਹੀ ਤੂੰ।
ਯਾਰ ਮੈਂ ਬੋਲਦਾ ਪਿਆ ਸੀ, ਤੁਸੀਂ ਆਪੇ ਇਕੱਲੇ ਇਕੱਲੇ ਗੱਲਾਂ ਕਰੀ ਜਾਣ ਡੇ ਸਾਰਿਆਂ ਨਾਲ, ਤੇ ਮੈਂ ਫਿਰ ਚੁੱਪ ਹੋ ਗਿਆ,
ਓ ਹੋ ਹੋ, ਸੋਰੀ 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 ਉਸਤਾਦ।
ਚੁੱਪ ਹੋ ਕੇ ਬਹਿ ਗਿਆ ਫਿਰ।
ਅੱਛਾ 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 ਅੱਛਾ,
ਯੈਸ, ਰੈਡ ਟੇਪ ਦਾ ਵੀ ਤੇ ਉਹ ਹੈ ਵਾ, ਰੈਡ ਟੇਪ ਵੀ ਹੈ।
ਏਜੰਸੀ ਆ, ਰੈਡ ਟੇਪ, A to Z ਸਭ ਕੁਛ ਹੈਗਾ ਸਿਟੀ Gurdaspur ਦੇ ਵਿੱਚ ਪੰਜਾਬੀਓ।
ਉਹ ਸੇਮ ਸੇਮ।
ਬਾਕੀ ਪੰਜਾਬੀ ਬਟਾਲੇ ਰੋਡ ਤੇ, ਅੰਮ੍ਰਿਤਸਰ ਰੋਡ ਤੇ ਆਪਾਂ ਜਾਂਦੇ ਪਏ ਆ। ਕਾਹਨੂੰਵਾਨ ਚੌਂਕ ਚੋਂ ਜਿਹੜਾ ਗੰਡਾਸਾ ਚੌਂਕ ਸੀਗਾ, ਸਿੱਧੇ ਆਏ ਆ ਆਪਾਂ ਉੱਤੋਂ। ਤੇ ਇੱਥੇ ਇੱਕ ਚੈੱਕ ਪੋਸਟ ਆਣੀ ਆ, ਨਾਕਾ ਲੱਗਾ ਹੁੰਦਾ ਇੱਕ ਮੁਲਾਜ਼ਮਾਂ ਦਾ। ਉੱਥੋਂ ਸਿੱਧੇ ਹਾਈਵੇ ਆ ਗਿਆ ਮੇਨ ਸਮਝੋ। ਹਾਈਵੇ ਤੋਂ ਆਪਾਂ ਪਠਾਨਕੋਟ ਨੂੰ ਵੀ ਜਾ ਸਕਦੇ ਆ, ਸਿੱਧੇ ਆਪਾਂ ਅੰਮ੍ਰਿਤਸਰ ਨੂੰ ਵੀ ਜਾ ਸਕਦੇ ਆ।
ਅੱਜ ਧਿਆਨ ਨਾਲ ਵੇਖੀ ਚੌਂਕ ਵਿੱਚ ਲੱਗਣ ਡਿਆ।
ਠੰਡ ਜ਼ਿਆਦਾ ਨਾ ਅੱਜ
ਇਹ ਵੀ ਹੈ ਗਾਇਸ, ਇਹ ਵੀ ਹੈ ਗਾਇਸ ਵੀਰਾ, ਇਹ ਵੀ ਹੈ
ਗਾਇਸ ਵੀਰੇ।
ਨਾ ਗਾਇਸ ਵੀਰਾ। ਇੱਕ ਵਾਰੀ ਨਾ ਮੈਂ ਚਿੜੀਆਂ ਲੈ ਗਈ, ਚਿੜੀਆਂ ਘਰ ਜਾਂਦੇ ਉਹ ਬਾਹਰ ਵਧੀ ਨਾ ਬਾਹਰ, ਮੈਂ ਚਿੜੀਆਂ ਵਾਪਸ ਲੈ ਕੇ ਆ ਗਈ।
ਰੰਗ ਬਰੰਗੀਆਂ ਚਿੜੀਆਂ ਲੈ ਗਈ। ਇੱਥੇ ਇੱਕ ਬੰਦਾ ਵੇਚਣ ਡਿਆ ਸੀਗਾ, ਲੈ ਗਈ ਇੱਥੋਂ। ਹਟ ਜਾਂਦੇ ਗੱਫੇ ਚੜੇ ਇਹਨੂੰ, ਨਾਲ ਹੀ ਵਾਪਸ ਦੇਣ ਆਈ ਇੱਥੇ।
ਆ ਟੈਂਕੀ ਸਾਹਿਬ ਨੂੰ ਲੈ ਸੌ ਪੈਣਾ ਹੁਣ ਘਰੇ ਰਹਿੰਦੀ ਚਲੀ ਲੈਣੇ ਕੋਈ ਦਾ ਹੁਣ ਫਰਕ ਹੀ।
ਟੈਡੀ ਇਹ ਪੰਜਾਬੀ ਉਹ ਹੈਗਾ ਏ ਟੈਂਕ ਚੌਂਕ।
ये यहाँ पे टैंक भी
ਇਹ ਨਵਾਂ ਚੌਂਕ ਬਣਿਆ ਏ ਟੈਂਕ ਚੌਂਕ, ਕਾਫੀ ਫੇਮਸ ਹੋਇਆ ਇਹ ਵੀ।
ਹੁਣ ਝੰਡਾ ਲੱਗਣ ਲੱਗਾ ਇੱਥੇ।
ਇੱਥੋਂ ਤੁਹਾਨੂੰ ਦੱਸ ਰਹੀ ਆਪਾਂ ਸਿੱਧੇ ਚੱਲ ਗਏ, ਆਪਾਂ ਅੰਮ੍ਰਿਤਸਰ ਸਾਰੇ ਰੋਡ ਚੱਲ ਗਏ, ਇੱਧਰੋਂ ਪਠਾਨਕੋਟ ਚੱਲ ਗਿਆ, ਇੱਧਰ ਨੂੰ ਡੇਰੇ ਨੂੰ ਵੀ, ਉਹ ਸੋਰੀ ਡੇਰੇ ਬਾਬਾ ਨਾਨਕ ਨੂੰ ਚੱਲ ਗਿਆ ਰੋਡ।
वो देखो यात्रा कर रहा है वो इधर आ
ਤੇ ਇਹ ਟੈਂਕ ਚੌਂਕ ਹੈਗਾ ਸਿਟੀ Gurdaspur ਦਾ। ਤੇ ਇਸ ਵੀਡੀਓ 'ਚ ਤੁਹਾਨੂੰ ਸਾਰੀਆਂ ਚੀਜ਼ਾਂ, ਸਾਰਾ Gurdaspur ਆਪਾਂ ਦਿਖਾ ਚੁੱਕੇ ਹਾਂ ਪੰਜਾਬੀਓ। ਤੇ ਬਾਕੀ ਹੁਣ ਆਪਾਂ ਚਲੀਏ ਵਾਪਸ।
ਕੀ ਚੌਂਕ ਵੀ ਬਣਿਆ ਇੱਥੇ।
ਹਾਂ, ਮਸੀਹ ਚੌਂਕ ਵੀ ਹੈਗਾ, ਬਿਲਕੁਲ ਨਾਲ ਹੀ ਹੈਗਾ ਉਹ ਵੀ, ਜਿੱਦਾਂ ਟੈਂਕ ਚੌਂਕ ਆ ਉਹ ਸਾਹਮਣੇ।
यहाँ पे पैदल यात्रा कर रहा है वो व्यक्ति।
ਇੱਥੇ ਇੱਕੋ ਚੌਂਕ 'ਚ ਹੀ ਬਣਾਏ ਉਹਨਾਂ ਨੇ ਦੋ ਚੌਂਕ। ਕੌਣ
ये देखो एक ब्लॉगर।
ਇਹ? ਉਹੀ ਤਾਂ ਨਹੀਂ ਕਿਤੇ
नहीं और कोई है
ਪੰਜਾਬੀ? ਉੱਥੇ ਸਾਨੂੰ ਇੱਕ ਮਿਲ ਗਿਆ ਯੂਟਿਊਬਰ I think, ਪੈਦਲ ਯਾਤਰਾ ਕਰ ਰਿਹਾ।
YouTuber.
ਜਿਵੇਂ ਕਿ ਇੱਕ ਮੈਨੂੰ ਪਹਿਲਾਂ ਮਿਲਿਆ ਸੀਗਾ, ਉਹਦਾ Vlog ਵੀ ਬਣਾ ਕੇ ਚਾੜਿਆ ਸੀਗਾ ਮੈਂ। ਚਲੀਏ ਫਿਰ।
चलो फिर चलते हैं।
ਇੱਥੇ ਬੱਸਾਂ ਵੀ ਖੜਦੀਆਂ ਨੇ ਪੰਜਾਬੀਓ, ਅਗਰ ਕੋਈ ਅੰਮ੍ਰਿਤਸਰ ਤੋਂ ਆ ਰਿਹਾ ਹੈ।
ਬੱਸਾਂ ਵਾਲੀਆਂ pathankot ਵਾਲੀਆਂ
ਹਾਂ, ਇੱਥੇ ਖੜ ਜਾਂਦੀਆਂ,
ਸਾਰੀ।
ਆਟੋ ਊਟੋ ਮਿਲ ਜਾਂਦੇ ਇੱਥੋਂ। ਬਾਕੀ ਆਪਾਂ ਚੱਲਦੇ ਹਾਂ, ਬਾਈ ਨੂੰ ਪਿਆਰ ਬਹੁਤ ਸਾਰਾ, ਪੈਦਲ ਯਾਤਰਾ ਕਰ ਰਿਹਾ ਹੈ।
हो रहा है यहाँ पे
ਤੇ ਬਾਕੀ ਪੰਜਾਬੀਓ, ਅਗਰ ਤੁਹਾਨੂੰ ਵੀਡੀਓ ਦੇ ਵਿੱਚੋਂ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਮਿਲੀ ਆ ਤੇ ਆਪਣਾ Vlog ਵਧੀਆ ਲੱਗਾ ਏ, ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਫਰੈਂਡਾਂ ਤੱਕ ਸ਼ੇਅਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ।
गाइस भैया यहाँ पर ये।
ਨਹੀਂ, ਜਹਾਂ ਪੇ ਨਹੀਂ ਰੁਕਣਾ। ਤੇ ਬਾਕੀ ਪੰਜਾਬੀਓ, ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਫਰੈਂਡਾਂ ਤੱਕ ਸ਼ੇਅਰ ਕਰਿਓ ਤੇ ਆਪਾਂ ਨੂੰ ਸਪੋਰਟ ਦਿਓ। ਤੇ ਮਿਲਦੇ ਆ ਇੱਕ ਨਵੇਂ Vlog 'ਚ। ਚੰਗਾ ਲਵ you, take care, ਖਿਆਲ ਰੱਖਿਓ ਸਾਰੇ ਜਾਣੇ। Bye bye.